ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ 'ਚ। ਤੇ ਅੱਜ ਦਿਨ ਹੈਗਾ ਏ ਦਸ ਸਤੰਬਰ ਦੋ ਹਜ਼ਾਰ ਪੱਚੀ ਤੇ ਆਪਾਂ ਚੱਲੇ ਆ ਖੇਤਾਂ ਵੱਲ ਨੂੰ ਤੇ ਆਪਾਂ ਕਰਦੇ ਆ ਤੇਲੇ ਵਾਲੀ ਸਪਰੇਅ ਤੇ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਿਹੜੀਆਂ ਕਿਹੜੀਆਂ ਦਵਾਈਆਂ ਪਾਈਆਂ ਨੇ ਸਪਰੇਅ ਵਾਸਤੇ। ਤੇ ਲਾਈਟ ਦਾ ਬਹੁਤ ਪੰਗਾ ਚੱਲ ਰਿਹਾ ਏ, ਮੀਂਹ ਕਰਕੇ ਲਾਈਟ ਆ ਜਿਹੜੀ ਬਹੁਤ ਘੱਟ ਆ ਰਹੀ ਆ। ਤੇ ਹੁਣ ਆਪਾਂ ਖੇਤਾਂ ਵੱਲ ਨੂੰ ਚੱਲਦੇ ਆ ਤਾਂ ਦੇਖਦੇ ਆ ਵੀ ਲਾਈਟ ਹੈਗੀ ਆ ਜਾਂ ਨਹੀਂ, ਤੇ ਫਿਰ ਆਪਾਂ ਕਰਦੇ ਆ ਸਪਰੇਅ ਤੇ ਤੁਹਾਨੂੰ ਦੱਸਦੇ ਆ। ਲਓ ਜੀ, ਚੱਕ ਲਿਆ ਆਪਾਂ ਪੰਪ ਤੇ ਲਾਈਟ ਆ ਚੁੱਕੀ ਆ ਤੇ ਆਪਾਂ ਚੱਲੇ ਆ ਸਪਰੇਅ ਕਰਨ। ਤੇ ਚੱਲਦੇ ਆ, ਪਹਿਲਾਂ ਦਵਾਈਆਂ ਦਵਾਈਆਂ ਘੋਲਦੇ ਆ ਆਪਾਂ ਤੇ ਫਿਰ ਕਰਦੇ ਆ ਆਪਾਂ ਸ਼ੁਰੂ ਸ਼ੁਰੂ। ਲਓ ਜੀ, ਪੰਪ ਦੀ ਸਟਾਰਟਿੰਗ ਕਰਦੇ ਆ। ਥੋੜਾ ਠੰਡਾ ਹੋ ਜਾਂਦਾ ਪੰਪ, ਦੇਖਦੇ ਹੁਣ ਕਦ ਸਟਾਰਟ ਹੁੰਦਾ। ਮਾਰਦੇ ਹਾਂ ਪ੍ਰੈਸ਼ਰ। ਚਲੋ ਠੀਕ ਆ ਪੰਪ ਦਾ ਹੀ। ਤੇ ਆਪਣਾ ਫੀਡਰ 'ਚ ਥੋੜਾ ਫਾਲਟ ਪੈ ਗਿਆ ਤੇ ਦੇਖਦੇ ਆ ਹੁਣ ਵੀ ਕਦ ਕੁ ਲਾਈਟ ਆਊਗੀ। ਦਸ ਪੰਦਰਾਂ ਮਿੰਟ ਲੱਗਣਗੇ ਹਜੇ ਲਾਈਟ ਆਉਣ ਨੂੰ ਤੇ ਫਿਰ ਤੁਹਾਨੂੰ ਦੱਸਦੇ ਆ। ਹਾਂਜੀ ਮਿੱਤਰੋ, ਤੇ ਆਪਾਂ ਸਪਰੇਅ ਕਰ ਰਹੇ ਆ ਇਹਨਾਂ ਦਵਾਈਆਂ ਦੀ। ਤੇ ਸਭ ਤੋਂ ਪਹਿਲਾਂ ਆਪਾਂ ਇਨਸੈਕਟੀਸਾਈਡ ਪਾ ਰਹੇ ਆ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਵਾਸਤੇ। ਆਹ ਟਾਟਾ ਦਾ ਪ੍ਰੋਡਕਟ ਆ ਟਕੂਮੀ, ਤੇ ਆਪਾਂ ਇਹ ਪਾਉਣਾ ਹੈ। ਤੇ ਦੂਜੇ ਨੰਬਰ ਤੇ ਆਪਾਂ ਪਾ ਰਹੇ ਹਾਂ ਐਮੀ ਸਟਾਰ ਟੌਪ ਸਿੰਜੈਂਟਾ ਦਾ ਬਾਈ ਨੇਮ, ਤੇ ਇਹ ਪਾਉਣਾ ਆਪਾਂ ਨੇ ਫੰਗੀਸਾਈਡ ਵਾਸਤੇ। ਤੇ ਉਹ ਤੋਂ ਬਾਅਦ ਆਪਾਂ ਤੇਲੇ ਵਾਸਤੇ ਪਾ ਰਹੇ ਹਾਂ ਚੈਸ, ਸਿੰਜੈਂਟਾ ਦਾ ਬਾਈ ਨੇਮ ਚੈਸ ਪਾ ਰਹੇ ਹਾਂ। ਤੇ ਉਹ ਤੋਂ ਬਾਅਦ ਆਪਾਂ ਪਾ ਰਹੇ ਹਾਂ ਥਾਇਆ, ਥਾਇਆ ਪਾ ਰਹੇ ਹਾਂ ਆਪਾਂ ਤੇਲੇ ਝਾੜਨ ਤੇਲਾ ਝਾੜਨ ਵਾਸਤੇ, ਤੇ ਹਿਮਾਨੀ ਦਾ ਪਾ ਰਹੇ ਹਾਂ ਆਪਾਂ। ਉਹ ਤੋਂ ਬਾਅਦ ਦੇ ਵਿੱਚ ਆਪਣਾ ਸਟਿੱਕਰ ਹੋ ਗਿਆ। ਆਪਾਂ ਮੀਂਹ ਮੂੰਹ ਜ਼ਿਆਦਾ ਪੈ ਰਹੇ ਨੇ, ਇਸ ਕਰਕੇ ਆਪਾਂ ਸਟਿੱਕਰ ਪਾ ਰਹੇ ਹਾਂ। ਤੇ ਆਪਾਂ ਡੋਜ਼ ਪਾਉਂਗੇ ਇਹ ਪੰਜ ਤੋਂ ਦਸ ਐਮ ਐਲ ਰੈਕਮੈਂਡ ਆ ਵੈਸੇ, ਤੇ ਆਪਾਂ ਦਸ ਐਮ ਐਲ ਪਾਉਂਗੇ ਇਹ ਇੱਕ ਪੰਪ ਵਾਸਤੇ। ਇਹ ਜਿਹੜੀਆਂ ਆਪਾਂ ਦਵਾਈਆਂ ਪਾ ਰਹੇ ਹਾਂ, ਇਹਦਾ ਰਿਜ਼ਲਟ ਵਧੀਆ। ਤੇ ਥੋੜ੍ਹੀ ਜਿਹੀ ਜਿਹੜੀ ਇਹ ਸਪਰੇਅ ਹੁੰਦੀ ਆ, ਨਸਾਰੇ ਤੇ ਆਪਾਂ ਕਰ ਰਹੇ ਹਾਂ ਸਪਰੇਅ, ਤੇ ਇਹ ਸਪਰੇਅ ਆਪਾਂ ਥੋੜ੍ਹੀ ਜਿਹੀ ਵਧੀਆ ਵਾਲੀ ਉਹ ਕਰਦੇ ਹੁੰਦੇ ਆ। ਤੇ ਬਾਏ ਨੇਮ ਹੀ ਪਾਇਆ ਆਪਾਂ ਸਾਰਾ ਸਮਾਨ। ਤੁਸੀਂ ਬਾਏ ਨੇਮ ਤੋਂ ਇਲਾਵਾ ਵੀ ਦੂਜੀਆਂ ਕੰਪਨੀਆਂ ਦੇ ਪਾ ਸਕਦੇ ਹੋ, ਜਿਵੇਂ ਟਕੂਮੀ ਜਗ੍ਹਾ ਤੁਸੀਂ ਕੋਰਾਜਨ ਵੀ ਕਰ ਸਕਦੇ ਹੋ, ਠੀਕ ਆ। ਤੇ ਚੈਸ ਦੀ ਜਗ੍ਹਾ ਓਸ਼ੀਨ ਵੀ ਕਰ ਸਕਦੇ ਹੋ ਤੁਸੀਂ। ਐਮੀ ਸਟਾਰ ਦੀ ਜਗ੍ਹਾ ਪਲਸਰ ਆਉਂਦੀ ਆ ਟਰੈਕਟਰ ਬ੍ਰਾਂਡ ਦੀ, ਉਹ ਵੀ ਵਧੀਆ ਦਵਾਈ ਆ।
ਮਿੱਤਰੋ, ਮੋਟਰ ਆਪਾਂ ਚਲਾਤੀ ਤੇ ਪਾਣੀ ਜਾ ਰਿਹਾ ਆਪਾਂ ਖਾਲ ਦੇ ਅੱਗੇ, ਤੇ ਹੁਣ ਆਪਾਂ ਘੋੜੀ ਚੱਕਦੇ ਆਂ ਤੇ ਪੰਪ ਲੈ ਕੇ ਚੱਲਦੇ ਆਂ ਦਵਾਈਆਂ ਚੱਕ ਕੇ ਸਪਰੇਅ ਕਰਨ। ਬਹੁਤ ਟਾਈਮ ਖਰਾਬ ਹੋ ਗਿਆ ਪਹਿਲਾਂ ਹੀ, ਪਹਿਲਾਂ ਪੈਪ ਉਲਟ ਗਿਆ ਯਾਰ, ਪੈਪ ਸਿੱਧਾ ਕਰਿਆ, ਸਾਰਾ ਪੈਪ ਹਵਾ ਨੇ ਉਡਾ ਕੇ ਮਾਰਿਆ ਹੋਇਆ ਸੀ ਤੇ ਉਹ ਸਿੱਧਾ ਕਰਿਆ ਆ ਕੇ ਪਹਿਲਾਂ। ਤੇ ਹੁਣ ਚੱਲਦੇ ਆਂ ਥੋੜਾ ਦੇਖਦੇ ਆਂ। ਕਿਉਂ ਬਾਈ, ਚੱਲੀਏ ਫਿਰ? ਚਲੋ ਦੇਖਦੇ ਆਂ, ਹੁਣ ਜਾਂਦੇ ਆਂ ਥੋੜਾ ਅੱਗੇ। ਪਾਣੀ ਛੱਡਿਆ ਹੋਇਆ ਆਪਣਾ ਲਾਈਟ ਕਰਕੇ, ਉਧਰਲੀ ਮੋਟਰ ਦਾ ਵੀ ਛੱਡਤਾ ਆਪਾਂ ਨੇ, ਦੋਹੇ ਮੋਟਰਾਂ ਦਾ ਪਾਣੀ ਛੱਡਤਾ। ਤੇ ਚਲੋ ਦੇਖਦੇ ਹਾਂ ਅੱਗੇ, ਕਿਉਂਕਿ ਪਤਾ ਨਹੀਂ ਵੀ ਲਾਈਟ ਕਦ ਭੱਜ ਜਾਵੇ, ਤਾਂ ਕਰਕੇ ਆਪਾਂ ਦੋਹੇ ਮੋਟਰਾਂ ਨੂੰ ਚਲਾ ਕੇ ਖਾਲਾਂ ਦੋਹੇ ਭਰਨੀਆਂ ਆਪਣੀਆਂ ਤੇ ਦੋਹੇ ਪਾਸੇ ਨੂੰ ਕੱਢੀ ਜਾਉਂਗੇ ਹੁਣ। ਲਓ ਜੀ, ਕਰ ਰਹੇ ਹਾਂ ਜੀ ਸਪਰੇਅ ਤੇ ਹੁਣ ਚਾਲੂ ਕਰ ਰਹੇ ਹਾਂ ਆਪਾਂ ਕੰਮ। ਤੇ ਥੋੜੀ ਧੁੱਪ ਜ਼ਿਆਦਾ ਹੋ ਗਈ ਅੱਜ, ਲਗਭਗ ਤੀਹ ਡਿਗਰੀ ਟੈਂਪਰੇਚਰ ਆ। ਤੇ ਥੋੜੀ ਇੱਕ ਲਾਈਟ ਤਾਂ ਸਵੇਰੇ ਚਾਰ ਵਜੇ ਦੀ ਆਈ ਹੋਈ ਆ, ਪਰ ਥੋੜਾ ਜਿਹਾ ਫੀਡਰ 'ਚ ਫਾਲਟ ਹੋਇਆ ਪਿਆ ਸੀ, ਤਾਂ ਕਰਕੇ ਅੱਠ ਵਜੇ ਲਾਈਟ ਆਈ ਆ ਕਰੀਬਨ। ਤੇ ਆਪਾਂ ਪਹੁੰਚ ਗਏ ਸੀ ਅੱਠ ਵਜੇ ਤੇ ਫੋਨ ਕਰਕੇ ਪਤਾ ਕਰਿਆ ਗ੍ਰਿਡ 'ਚ, ਕਹਿੰਦੇ ਵੀ ਫਾਲਟ ਆ। ਤੇ ਹੁਣ ਆਪਾਂ ਚੱਲੇ ਆ ਸਪਰੇਅ ਕਰਨ। ਖਾਲਾਂ ਖੂਲਾਂ ਆਪਾਂ ਭਰ ਲੀਆਂ ਤੇ ਸਪਰੇਅ ਜ਼ਰੂਰੀ ਆ ਕਿਉਂਕਿ ਤੇਲੇ ਦੀ ਜਿਹੜੀ ਅਟੈਕ ਆ ਉਹ ਹੋਣ ਲੱਗ ਗਿਆ।
ਕੱਖ ਵੱਢ ਲਏ ਆਪਣੇ।
ਹਾਂ, ਆਪਾਂ ਨੇ ਕੱਖ ਵੀ ਵੱਢ ਲਏ ਨੇ।
ਥੋੜਾ ਤੇਰੇ
ਇੱਧਰ ਜੀ ਦੇਖੋ, ਇਹ ਛੱਬੀ ਜੀਰੀ ਆ, ਇਹਦਾ ਨਸਾਰੇ ਤੇ ਆਪਣਾ ਪੰਜਾਬ ਨੰਬਰ ਵਨ ਹਜੇ ਟਾਈਮ ਲਊ ਥੋੜਾ ਜਿਹਾ।
ਵੀ ਦਿਖਾ ਦੇ।
ਤੇ ਬਈਏ ਆਪਾਂ ਨੂੰ ਮਿਲੇ ਨਹੀਂ, ਤਾਂ ਕਰਕੇ ਆਪਾਂ ਆਪੇ ਲੱਗੇ ਆ ਸਪਰੇਅ ਕਰਨ।
ਲੇਟ ਜੀ ਲੇਟ ਹੋ ਜਾਣਾ ਮੂਹਰੇ ਮੀਂਹਾਂ ਦਾ ਕੰਮ ਆ।
ਮੀਂਹ ਬਹੁਤ ਦੱਸੇ ਹੋਏ ਨੇ ਅੱਗੇ ਅੱਗੇ, ਤਾਂ ਕਰਕੇ ਪਹਿਲਾਂ ਹੀ ਕਰ ਰਹੇ ਹਾਂ ਆਪਾਂ ਸਪਰੇਅ।
ਇਹਨਾਂ ਕੁੜੀਆਂ ਦਾ ਖਬਰ ਕਦ ਮਿਲਣਗੇ ਜੀ, ਆਪੇ ਕਰ ਰਹੇ। ਚਲੋ ਕੰਮ ਕਰਨਾ ਬੰਦੇ ਦਾ ਕਰਮ ਹੈ।
ਬੱਦਲ
ਤੇ ਜਿਹੜਾ ਲੈ ਐ
ਲਓ ਜੀ, ਆਪਾਂ ਦੋ ਕਿੱਲਿਆਂ ਦੀ ਘੋਲ ਰਹੇ ਹਾਂ ਦਵਾਈ।
ਐਕਣਾ।
ਇੱਕ
ਕਿੰਨੇ ਪੰਪ ਕਰ ਰਿਹਾ?
ਦਸ ਪੰਪ ਕਰ ਰਹੇ ਹਾਂ।
ਦਸ ਕਾਹਦੇ ਕਰੂੰਗਾ? ਦਵਾਈ ਵੀ ਤਾਂ ਪੈਣੀ ਆ ਵਿੱਚ।
ਦੋ ਕਿੱਲਿਆਂ ਦੇ, ਦੋ ਕਿੱਲਿਆਂ ਦੇ ਦਸ ਪੰਪ ਕਰ ਲਏ।
ਜੇ ਤਾਂ ਚੈਸ ਪਾਉਣੀ ਆ ਕੱਲੀ।
ਦਵਾਈ ਦਾ ਚੈਸ ਆ ਬਾਈ।
ਓ ਗਿਆਰਾਂ ਕਰ ਗਿਆਰਾਂ,
ਆ ਨਹੀਂ, ਚੈਸ ਦਵਾਈ ਹੈਗੀ ਆਪਣੇ ਕੋਲ, ਚੈਸੇ ਪਾਉਣੀ ਆਪਾਂ ਨੇ।
ਉਹ ਗਿਆਰਾਂ ਕਰ ਬਾਈ, ਤੁਰਿਆ ਨਹੀਂ ਜਾਣਾ, ਪੰਪ ਪੂਰਾ ਮੁੱਕ ਸਕਦਾ
ਨਹੀਂ, ਬਹੁਤ ਆ। ਲੋ ਜੀ, ਗਿਆਰਾਂ ਕਰ ਲਏ।
ਕੱਦ ਦਾ ਦੇਖ ਲੈ ਤੂੰ ਜੀਰੀ ਦਾ।
ਤੇ ਤੁਰ ਲੇਗਾ, ਵੱਧ ਵੀ ਲੱਗ ਸਕਦਾ ਪੰਪ,
ਚੈਸ ਦਵਾਈ ਉਹ ਪਾ ਰਹੇ ਹਾਂ।
ਤੁਰਿਆ ਨਹੀਂ ਜਾਣਾ।
ਉਹ ਦਸ ਕਿੱਲਿਆਂ ਦੀ ਲਾਈ ਦੀ, ਅੱਠ ਕਿੱਲਿਆਂ ਦੀ ਤਾਂ ਉਹ ਆ, ਤੇ ਦੋ ਕਿੱਲਿਆਂ ਦੀ ਆਪਾਂ ਖੁੱਲੀ ਲਿਆਈ ਦੀ ਦਵਾਈ ਚੈਸ।
ਆ ਦੋ ਕਿੱਲਿਆਂ ਦੀ ਆ,
ਹੂੰ, ਪਾਈ ਆ ਦਵਾਈ ਆ ਇਹ
ਦੋ ਦਿਨ ਵੱਧ ਆ ਇਹ,
ਦੋ ਦੀ ਆ, ਪਾਈ ਆ ਦਵਾਈ ਆ।
ਦੋ ਦੀ ਆ ਢਾਈ ਸੌ ਗ੍ਰਾਮ।
ਅੱਠ ਕਿੱਲਿਆਂ ਦੀ ਉਹ ਇੱਕ ਸੌ ਵੀਹ ਗ੍ਰਾਮ ਪੈਂਦੀ ਆ ਕਿੱਲੇ ਦੀ, ਤਾਂ ਇਹਦਾ ਮਿਣ ਕੇ ਪਾ ਦਿੰਨੇ ਆ।
ਇੱਥੇ ਡੁੱਡੂਗੀ ਬਾਲਟੀ
ਪੰਪ 'ਚ ਦਵਾਈਆਂ ਕੱਢ ਲਈਆਂ ਸੀ ਤੈਂ?
ਨਾ।
ਹਾਂ, ਆ ਦੇ ਪਈ ਬਾਹਰ
ਕਿੱਥੇ ਨੇ?
ਓਏ
ਜੀ। ਮਿੱਤਰੋ, ਲੈ ਕੇ ਬਾਬੇ ਦਾ ਨਾਮ ਤੇ ਕਰਤੀ ਆਪਾਂ ਨੇ ਸਪਰੇਅ ਸ਼ੁਰੂ, ਤੇ ਕਰਦੇ ਆ ਹੁਣ ਪੰਪ ਸਟਾਰਟ। ਹਾਂ ਬਾਈ, ਕਰੀਏ।
ਚੱਲ ਚੱਲ, ਬੱਦ ਬੱਦਲਵਾਈ ਹੋਈ ਵੀ ਆ।
ਇੱਕ ਮਿੰਟ, ਉੱਥੇ ਜਾਣ ਦੇ, ਉੱਥੇ ਹੀ ਕਰ। ਬੱਦਲ ਕਾ ਖਾਂਤਾ।
ਉਹ ਨਹੀਂ, ਬੱਦਲ ਨਹੀਂ ਹੈਗਾ, ਤੀਹ ਡਿਗਰੀ ਟੈਂਪਰੇਚਰ ਆ। ਉੱਥੇ ਜਾ ਕੇ ਕਰਦੇ ਆ ਸਟਾਰਟ ਆਪਾਂ ਪੰਪ। ਇਹ ਤਾਂ ਟੌਪ ਆ ਵੀਰੇ, ਇਹਦੀ ਰੀਸ ਹੀ ਨਹੀਂ ਇਹ ਬੀਜ ਦੀ। ਦੇਖੋ ਤੁਸੀਂ ਗਰੋਥ ਚੈੱਕ ਕਰ ਸਕਦੇ ਹੋ। ਥੋੜਾ ਟਾਈਮ ਜ਼ਰੂਰ ਲੰਬਾ ਲੈ ਲੈਂਦੀ ਆ, ਪਰ ਇਹ ਬੀਜ ਦਾ ਕੋਈ ਰੀਸ ਨਹੀਂ ਹੈਗੀ ਇਹ ਬੀਜ ਦੀ। ਇੱਕ ਨੰਬਰ ਬੀਜ ਆ।
ਲੈ ਬਈ ਚੱਲ।
ਉੱਪਰ ਨੂੰ ਚੋਕ ਲੱਗੀ ਆ, ਥੱਲੇ ਨੂੰ ਬੰਦ ਕਰਾਂ। ਚੱਲ ਲਓ ਜੀ, ਕਰਤਾ ਕੰਮ ਸ਼ੁਰੂ। ਤੇ ਰੋਜ਼ ਹੁਣ ਬੱਦਲਵਾਈ ਹੁੰਦੀ ਓ ਰਹਿੰਦੀ ਆ, ਤਾਂ ਕਰਕੇ ਆਪਾਂ ਹੁਣ ਦੇਖਦੇ ਆ, ਰੱਬ ਆਸਰੇ ਹੋ ਆ। ਮੀਂਹ ਪੈ ਗਿਆ ਤਾਂ ਵੀ ਕੋਈ ਚੱਕਰ ਨਹੀਂ, ਹੁਣ ਤਾਂ ਲਾਗੇ ਗਏ। ਜਦ ਪ੍ਰੈਸ਼ਰ ਲੰਬਾ ਹੀ ਰੱਖੀ, ਤਿੱਖਾ ਪ੍ਰੈਸ਼ਰ ਚੱਕ ਦੇ ਫਿਰ ਕੰਮ ਨੂੰ। ਲਓ ਜੀ, ਹੁਣ ਦੇਖਦੇ ਆਂ ਵੀ ਕਿੰਨਾ ਕੁ ਟਾਈਮ ਲੱਗਦਾ ਆਪਣਾ। ਤੇ ਪੰਪ ਆਪਣਾ ਦੂਜਾ ਖਰਾਬ ਆ, ਇੱਕ ਪੰਪ ਨਾਲੇ ਕਰ ਰਹੇ ਆ ਆਪਾਂ ਅੱਜ। ਉਹ ਬੰਦਾ ਬੁੰਦਾ ਆਪਾਂ ਨੂੰ ਮਿਲਿਆ ਨਹੀਂ, ਤਾਂ ਕਰਕੇ ਫਿਰ ਆਪੇ, ਕਿਉਂਕਿ ਥੋੜੀ ਜੀ ਜ਼ਿਆਦਾ ਉਹ ਹੋ ਰਹੀ ਆ ਹੁਣ, ਜ਼ਿਆਦਾ ਸਪਰੇਹਾਂ ਹੋ ਰਹੀਆਂ ਨੇ, ਤਾਂ ਕਰਕੇ ਬੰਦਿਆਂ ਦੀ ਵੀ ਸ਼ਾਰਟ ਆ। ਲਓ ਜੀ, ਅੱਜ ਆਪਣਾ ਲਗਭਗ ਕੰਮ ਨਿਬੜਨੇ ਵਾਲਾ ਹੀ ਆ, ਤੇ ਥੋੜੀ ਜਿਹੀ ਪਾਣੀ ਦੀ ਸ਼ਾਰਟ ਪੈ ਗਈ ਆਪਾਂ ਨੂੰ, ਤੇ ਬੱਚਾ ਵੀ ਖਾਲੀ ਹੋ ਗਿਆ ਆਪਣਾ, ਤੇ ਲਾਈਟ ਵੀ ਭੱਜ ਗਈ, ਤੇ ਉਹਦੇ ਕਰਕੇ ਆਪਣਾ ਹੁਣ ਆਪਾਂ ਅੱਜ ਇੱਥੇ ਹੀ ਕੰਮ ਬੰਦ ਕਰਦੇ ਆ। ਤੇ ਥੋੜਾ ਜਿਹਾ ਰਹਿ ਜਾਊਗਾ ਆਪਣਾ ਥਾਂ ਆਪਣਾ ਦੋ ਤਿੰਨ ਕੁ ਕਿੱਲਿਆਂ ਦਾ ਗੇੜ, ਤੇ ਉਹ ਆਪਾਂ ਕੱਲ ਨੂੰ ਕਰੂੰਗੇ ਸਪਰੇਅ। ਤੇ ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ, ਤੇ ਮਿਲਦੇ ਹਾਂ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ।